ਜਿਹੜਾ ਉਹ ਵੀ ਕ੍ਰਿਮੀਨਲ ਸੀਗਾ, ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਨੂੰ ਦਿੰਦਾ ਰਹਿੰਦਾ ਸੀ। ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਤਕਰਾਰ ਹੁੰਦੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਰਿੰਦਰ ਸਿੰਘ ਉਰਫ ਫੌਜੀ ਇਹਨਾਂ ਦੇ ਘਰ ਜਾਂਦਾ ਹੈ, ਇੱਕ ਡਾਂਗ ਦੇ ਨਾਲ, ਮਤਲਬ ਇੱਕ ਡੰਡਾ ਹੁੰਦਾ ਹੈਗਾ ਬਾਂਸ ਦਾ, ਉਹਦੇ ਨਾਲ ਇਹਦੇ ਹੈੱਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਡਿਊ ਟੂ ਦੋਜ਼ ਇੰਜਰੀਜ਼ ਇਹਦੀ ਡੈਥ ਹੋ ਜਾਂਦੀ ਹੈ। ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਜਿਹੜਾ ਇਹਨੂੰ ਟਰੇਸ ਕੀਤਾ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ is going on. ਜੋ ਸੈਕੰਡ ਬਲਾਈਂਡ ਮਰਡਰ ਹੈਗਾ, ਉਹ ਕਕਰਾਲਾ ਪਿੰਡ ਦੇ ਹੱਦ ਦੇ ਵਿੱਚ ਇੱਕ ਲਾਸ਼ ਮਿਲੀ ਸੀ ਸੁਖਦੇਵ ਸਿੰਘ ਉਰਫ ਸੋਨੀ ਦੀ, 1/5/2024। ਤੇ ਬੇਸਡ ਔਨ the information, ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਂ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਹੈ ਜਿਹੜਾ ਬਾਈ ਨੇਮ ਦਰਜ ਹੋਇਆ ਸੀਗਾ। But during investigation it came out ਕਿ ਚਮਕੌਰ ਸਿੰਘ ਤੇ ਜਿਹੜਾ ਮ੍ਰਿਤਕ ਦਾ ਆਪਸ ਦੇ ਵਿੱਚ ਡਿਸਪਿਊਟ ਸੀਗਾ ਪੈਸਿਆਂ ਦਾ, ਤੇ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ, ਜਿਹੜੇ ਕਿ ਝੂਠੇ ਪਾਏ ਗਏ ਸੀਗੇ। ਤਾਂ ਕੁਝ ਇਹੋ ਜਿਹੇ ਐਵੀਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ। ਤਾਂ ਟੈਕਨੀਕਲੀ ਤੇ ਥੋਰੋਲੀ ਇਹਨੂੰ ਇਨਵੈਸਟੀਗੇਟ ਕਰਨ ਤੇ ਪਾਇਆ ਗਿਆ ਕਿ ਜੋ ਮ੍ਰਿਤਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚਮਕੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ। ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰੋਕਿਉਰ ਕੀਤਾ ਸੀਗਾ, ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ, ਪਲਾਨ ਕੀਤਾ ਵੀ ਮੈਂ ਇੱਥੇ ਜਾ ਕੇ ਇੰਨੀ ਤਰੀਕ ਨੂੰ ਵੀ ਮੈਂ ਇੱਕ ਡਰਾਮਾ ਕ੍ਰੀਏਟ ਕਰੂੰਗਾ ਜਿਹਦੇ ਬੇਸ ਤੇ ਮੈਂ ਆਪਣੇ ਆਪ ਨੂੰ ਇੰਜਰ ਕਰਾਂਗਾ। ਉਹਦੇ ਵਾਸਤੇ ਉਹਨੇ YouTube ਵਗੈਰਾ ਤੋਂ ਚੈਨਲਸ ਵਗੈਰਾ ਦੇਖੇ ਵੀ ਕਿੱਥੇ ਇੰਜਰੀ ਕਰਕੇ ਘੱਟ ਤੋਂ ਘੱਟ ਜਿਹੜਾ ਲਾਈਫ ਦਾ ਲਾਸ ਨਾ ਹੋਵੇ ਪਰ ਇੰਜਰੀਜ਼ ਹੋ ਜਾਣ। ਤਾਂ ਮਿਤੀ 1/5 ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ, ਪਰ ਡਿਊ ਟੂ that injury ਉਹਦੀ ਡੈਥ ਹੋ ਜਾਂਦੀ ਹੈ। ਤਾਂ ਬੇਸਡ ਔਨ the information ਅਸੀਂ ਇੱਕ ਵਾਰੀ FIR ਦਰਜ ਕੀਤੀ ਸੀ ਚਮਕੌਰ ਸਿੰਘ ਦੇ ਖਿਲਾਫ, ਪਰ ਹੁਣ ਉਹਦੇ ਕਰੀਬੀ ਸਾਥੀ ਜੋ ਇੱਕ ਕੀ ਵਿਟਨੈਸ ਸੀਗਾ ਇਹਦੇ ਇਸ ਮੈਟਰ ਦੇ ਵਿੱਚ, ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਹੈ।
ਤੇ ਹੋਰ ਜਿਹੜੇ ਐਵੀਡੈਂਸ ਮਿਲੇ ਸੀਗੇ, ਉਹਨਾਂ ਨੇ ਵੀ ਇਸ ਘਟਨਾ ਸੰਬੰਧੀ ਕੋਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਆਪ ਜਿਹੜੀ ਕੀਤੀ ਘਟਨਾ ਹੈਗੀ ਹੈ, ਇਹ ਕੋਈ ਮਰਡਰ ਨਹੀਂ ਸੀਗਾ। ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ
ਜਦੋਂ ਪਤਾ ਲੱਗਿਆ ਤਾਂ ਨਾਲ ਸੀ ਕੋਈ ਜਦੋਂ?
ਹਾਂ। ਜਿਵੇਂ ਮੈਂ ਦੱਸਿਆ, ਇੱਕ ਤਾਂ ਕੀ ਵਿਟਨੈਸ ਸੀਗਾ ਜਿਹਦੇ ਕੋਲੇ ਉਹ ਗੱਲ ਕਰਦਾ ਸੀਗਾ ਵੀ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ, ਇਸ ਵੈਪਨ ਨਾਲ ਕਰਨਾ, ਤੇ ਉਹਨੇ।